ਓਏ ਜੋ ਦਿਸੈ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨਹਾਰੇ।
ਰੋਸ਼ਨੀਆਂ ਦੀ ਪਾਲਕੀ ਦਾ ਬੂਹਾ ਖੋਲ ਰਹੇ, ਚਮਕ ਚਮਕ ਕੇ ਤਾਰੇ ਨਾਨਕ ਨਾਨਕ ਬੋਲ ਰਹੇ। ਚਮਕ ਚਮਕ ਕੇ ਤਾਰੇ ਨਾਨਕ ਨਾਨਕ ਬੋਲ ਰਹੇ। ਇਹ ਚਾਨਣ ਦੇ ਵਣਜਾਰੇ ਜੋ ਵੇਖਣ ਦੇ ਵਿੱਚ ਇੱਕ ਲੱਗਦੇ, ਮੈਨੂੰ ਚਿੱਟੇ ਚਿੱਟੇ ਤਾਰੇ ਗੁਰੂ ਨਾਨਕ ਜੀ ਦੇ ਸਿੱਖ ਲੱਗਦੇ। ਮੈਨੂੰ ਚਿੱਟੇ ਚਿੱਟੇ ਤਾਰੇ ਗੁਰੂ ਨਾਨਕ ਜੀ ਦੇ ਸਿੱਖ ਲੱਗਦੇ। ਚਾਨਣ ਦੀ ਟਕਸਾਲ ਹੈ ਜਿੱਥੇ ਵੱਜਦਾ ਅਨਹਦ ਨਾਦ ਜੀਓ, ਨਾਨਕ ਆਦ ਜੁਗਾਦ ਜੀਓ, ਨਾਨਕ ਆਦ ਜੁਗਾਦ ਜੀਓ। ਦਮ ਦਮ ਨਾਨਕ ਸਿਮਰਿਐ, ਦਮ ਦਮ ਬਰਸੈ ਨੂਰ। ਦਮ ਦਮ ਨਾਨਕ ਸਿਮਰਿਐ, ਪ੍ਰਗਟ ਹੋਣ ਹਜ਼ੂਰ। ਜਦੋਂ ਹਨੇਰਾ ਫੈਲਣ ਲੱਗਦਾ, ਹੋ ਜਾਂਦੇ ਪ੍ਰਕਾਸ਼ਮਈ। ਔਖੇ ਵੇਲੇ ਜੁੜ ਜਾਂਦੇ ਨੇ ਸਰਬ ਸਾਂਝੀ ਅਰਦਾਸ ਲਈ। ਔਖੇ ਵੇਲੇ ਜੁੜ ਜਾਂਦੇ ਨੇ ਸਰਬ ਸਾਂਝੀ ਅਰਦਾਸ ਲਈ। ਇਹ ਜ਼ਾਤ ਪਾਤ ਤੋਂ ਉੱਤੇ ਤੇ ਆਪਸ ਵਿੱਚ ਇੱਕ ਮਿੱਕ ਲੱਗਦੇ। ਇਹ ਚਿੱਟੇ ਚਿੱਟੇ ਤਾਰੇ ਗੁਰੂ ਨਾਨਕ ਜੀ ਦੇ ਸਿੱਖ ਲੱਗਦੇ। ਇਹ ਚਿੱਟੇ ਚਿੱਟੇ ਤਾਰੇ ਗੁਰੂ ਨਾਨਕ ਜੀ ਦੇ ਸਿੱਖ ਲੱਗਦੇ। ਅਸੀਂ ਹੀ ਭੁੱਲੇ ਭਟਕੇ ਹਾਂ, ਉਸ ਨੂੰ ਹੈ ਸਭ ਯਾਦ ਜੀਓ, ਨਾਨਕ ਆਦ ਜੁਗਾਦ ਜੀਓ, ਨਾਨਕ ਆਦ ਜੁਗਾਦ ਜੀਓ। ਨਾਨਕ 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 ਦਮ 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 ਨਾਨਕ, ਦਮ ਦਮ ਨਾਨਕ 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 ਦਮ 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 ਨਾਨਕ, ਦਮ ਦਮ ਨਾਨਕ ਸਿਮਰਿਐ, ਦਮ ਦਮ ਬਰਸੈ ਨੂਰ। ਦਮ ਦਮ ਨਾਨਕ ਸਿਮਰਿਐ, ਪ੍ਰਗਟ ਹੋਣ ਹਜ਼ੂਰ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਨਗਰ ਨਿਵਾਸੀ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਜਿੱਥੇ ਅੱਜ ਸਾਰਾ ਹੀ ਸੰਸਾਰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਨੂੰ ਧੂਮ-ਧਾਮ ਨਾਲ ਮਨਾ ਰਿਹਾ ਹੈ, ਉੱਥੇ ਆਪਣਾ ਨਗਰ ਹਰ ਸਾਲ ਸਾਰੇ ਨਗਰ ਦੀ ਸਹਿਯੋਗ ਨਾਲ ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾ ਕੀਤੀ ਜਾਂਦੀ ਹੈ ਨੌਜਵਾਨ ਵੀਰਾਂ ਵੱਲੋਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜੋ ਵੀ ਸੰਗਤਾਂ ਭਾਈ ਤਿਲ ਫੁੱਲ ਭੇਟਾ ਕਰਦੀਆਂ ਹਨ, ਆਪਣੀਆਂ ਹਾਜ਼ਰੀਆਂ ਲਾਉਂਦੀਆਂ ਹਨ। ਸੋ ਗੁਰੂ ਸਾਹਿਬ ਆਪ ਜਾਣੀ ਜਾਣ ਹਨ, ਜਿਸ ਵੀ ਸਰਧਾ ਭਾਵਨਾ ਨਾਲ ਅਸੀਂ ਸੇਵਾ ਕਰਦੇ ਹਾਂ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸਭਨਾਂ ਸੰਗਤਾਂ ਦੇ ਮਨਾਂ ਦੀਆਂ ਕਾਮਨਾਵਾਂ ਪੂਰੀਆਂ ਕਰਦੇ ਹਨ। ਸੋ ਭਾਈ ਸਾਹਿਬ ਭਾਈ ਰੋਸ਼ਨ ਸਿੰਘ ਜੀ ਸਾਹਿਬ ਸ਼ੇਰ ਸਿੰਘ ਜੀ, ਉਹਨਾਂ ਵੱਲੋਂ ਲੰਗਰਾਂ ਦੇ ਵਿੱਚ ਪਨੀਰ ਤੇ ਸਬਜ਼ੀ ਦੀ ਸੇਵਾ ਕੀਤੀ ਗਈ ਹੈ। ਕਮੇਟੀ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਭਾਈ ਸਰੋਪਾ ਸਾਹਿਬ ਦੇ ਕੇ ਸਨਮਾਨਿਤ ਕੀਤਾ ਜਾਵੇ। ਸੋ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ, ਭਾਈ ਸਾਹਿਬ ਭਾਈ ਰੋਸ਼ਨ ਸਿੰਘ ਜੀ ਸਨ of Sardar Sher Singh ji, ਉਹਨਾਂ ਵੱਲੋਂ ਗੁਰੂ ਦੇ ਲੰਗਰਾਂ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕੀਤੀ ਗਈ ਹੈ। ਗੁਰੂ ਸਾਹਿਬ ਕਿਰਪਾ ਕਰਨ, ਕਮਾਈ 'ਚ ਬਰਕਤਾਂ ਪਾਉਣ ਸੱਚੇ ਪਾਤਸ਼ਾਹ ਜੀ। ਸੋ ਭਾਈ ਸਾਹਿਬ ਭਾਈ ਰੋਸ਼ਨ ਸਿੰਘ ਨੂੰ ਬੇਨਤੀ ਹੈ ਕਿ ਗੁਰੂ ਦੀ ਬਖਸ਼ਿਸ਼ ਸਰੋਪਾ ਸਾਹਿਬ ਲੈਣ ਦੀ ਕਿਰਪਾਲਤਾ ਕਰੋ ਜੀ। ਬੋਲੇ ਸੋ ਨਿਹਾਲ। ਉਸ ਤੋਂ ਬਾਅਦ ਭਾਈ ਸਾਹਿਬ ਭਾਈ ਕਰਨਵੀਰ ਸਿੰਘ ਜੀ ਸਨ of Lakhwinder Singh ji, ਉਹਨਾਂ ਵੱਲੋਂ ਗੁਰੂ ਨਾਨਕ ਸਾਹਿਬ ਦੇ ਸਰੂਪ ਹੱਥ ਨਾਲ ਤਿਆਰ ਕੀਤੇ ਗਏ ਹਨ। ਛੋਟਾ ਜਿਹਾ ਬੱਚਾ ਹੈ। ਸੋ ਪਹਿਲਾਂ ਵੀ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਸਰੂਪ ਤਿਆਰ ਕੀਤੇ ਗਏ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ਣ, ਬੱਚੇ ਨੂੰ ਸੱਚੇ ਪਾਤਸ਼ਾਹ ਜੀ ਸਤਿਗੁਰੂ ਬਖਸ਼ਣ, ਚੜ੍ਹਦੀਆਂ ਕਲਾ ਚ ਜਾਣ, ਬੜੀਆਂ ਤਰੱਕੀਆਂ ਬਖਸ਼ਣ ਸੱਚੇ ਪਾਤਸ਼ਾਹ। ਸੋ ਬੱਚਾ ਮਿਹਨਤ ਕਰਦਾ ਹੈ ਹਰ ਵਾਰ ਜੋ ਆਪਣੇ ਕਲਾ ਹੈ ਉਹਦੇ ਨਾਲ। ਸੋ ਗੁਰੂ ਸਾਹਿਬ ਦੇ ਸਰੂਪ ਤਿਆਰ ਕੀਤੇ ਹਨ। ਸੋ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਏ ਜਾਣ ਭਾਈ। ਉਸ ਤੋਂ ਉਪਰੰਤ ਕਰਨਵੀਰ ਸਿੰਘ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼।
ਇੱਧਰ ਦਿਖਾ ਦੇ, ਸੰਗਤ ਨੂੰ ਦਿਖਾ ਦੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਕਮੇਟੀ ਮੈਂਬਰਾਂ ਨੂੰ ਬੇਨਤੀ ਹੈ ਕਿ ਕਰਨਵੀਰ ਸਿੰਘ ਨੂੰ ਸਰੋਪਾ ਸਾਹਿਬ ਦੇ ਕੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਭਾਈ ਸਾਹਿਬ ਨੇ ਜੋ ਕੀਰਤਨ ਦੁਆਰਾ ਸਾਰੀਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਹੈ, ਉਹਨਾਂ ਨੂੰ ਵੀ ਭਾਈ ਸਾਰੇ ਜਥੇ ਨੂੰ ਸਰੋਪਾ ਸਾਹਿਬ, ਕਮੇਟੀ ਨੂੰ ਬੇਨਤੀ ਹੈ ਕਿ ਸਰੋਪਾ ਸਾਹਿਬ ਦੇ ਕੇ ਨਵਾਜਿਆ ਜਾਵੇ। ਸੋ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੁਰੂ ਸਾਹਿਬ ਨੇ ਉਸਤਤ ਕੀਤੀ ਹੈ। ਅਸੀਂ ਬੇਨਤੀ ਕਰਾਂਗੇ, ਜਦੋਂ ਵੀ ਸਮਾਂ ਲੱਗਾ ਕਰੇ, ਸਾਡੇ ਕੋਲ ਜ਼ਰੂਰ ਹਾਜ਼ਰੀ ਭਰਿਆ ਕਰਨ ਭਾਈ ਸਾਹਿਬ। ਚੜ੍ਹਦੀ ਕਲਾ ਜੀਵਨ ਬਖਸ਼ਣ ਸੱਚੇ ਪਾਤਸ਼ਾਹ ਜੀ। ਸੋ ਕਮੇਟੀ ਮੈਂਬਰਾਂ ਨੂੰ ਬੇਨਤੀ ਹੈ ਕਿ ਭਾਈ ਸਾਹਿਬ ਨੂੰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਸ ਤੋਂ ਉਪਰੰਤ ਜੋ ਜਥਾ ਨਾਲ ਪਹੁੰਚੇ ਭਾਈ ਸਾਹਿਬ ਨੂੰ ਬੇਨਤੀ ਹੈ, ਉਹਨਾਂ ਨੂੰ ਵੀ ਸਰੋਪਾ ਸਾਹਿਬ ਦੀ ਕੋਸ਼ਿਸ਼ ਕੀਤੀ ਜਾਵੇ। ਇਹ ਜੋ ਜੀਵਨ ਹੈ, ਜੋ ਗੁਰਬਾਣੀ ਪੜ੍ਹਦੇ ਗੁਰੂ ਸਾਹਿਬ ਦੇ ਬਤੀਤ ਕੀਤਾ ਜਾਵੇ, ਸਭ ਤੋਂ ਚੰਗਾ ਹੈ ਭਾਈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਕਮੇਟੀ ਮੈਂਬਰਾਂ ਨੂੰ ਬੇਨਤੀ ਹੈ ਕਿ ਆਪਣੇ ਗੁਰੂ ਘਰ ਦੇ ਗ੍ਰੰਥੀ ਸਾਹਿਬ ਨੂੰ ਵੀ ਸਰੋਪਾ ਸਾਹਿਬ ਦੇ ਕੇ ਨਵਾਜਿਆ ਜਾਵੇ। ਬੋਲੇ ਸੋ ਨਿਹਾਲ। ਸੋ ਜੋ ਵੀ ਪਾਠੀ ਸਿੰਘ, ਸੋ ਸੰਗਤਾਂ ਦੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਦਰਗਾਹ ਵਰਤਾਈ ਜਾਵੇਗੀ, ਉਸ ਤੋਂ ਉਪਰੰਤ ਗੁਰੂ ਕੇ ਲੰਗਰ ਤਿਆਰ ਹਨ। ਸਾਰੀਆਂ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਸਾਹਿਬ ਚੜ੍ਹਦਿਆਂ ਕਲਾ ਕਰਨ ਸੱਚੇ ਪਾਤਸ਼ਾਹ ਜੀ। ਸੋ ਸਾਡੇ ਪ੍ਰਧਾਨ ਸਾਹਿਬ ਨੂੰ ਵੀ ਕਮੇਟੀ ਮੈਂਬਰਾਂ ਵੱਲੋਂ ਸਰੋਪਾ ਸਾਹਿਬ ਦੀ ਬਖਸ਼ਿਸ਼ ਕੀਤੀ ਜਾ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਭਾਈ ਦੇਗ ਵਰਤੇ ਲਈ, ਉਸ ਤੋਂ ਉਪਰੰਤ ਗੁਰੂ ਕੇ ਲੰਗਰ ਤਿਆਰ ਹਨ, ਛਕ ਕੇ ਫਿਰ ਜਾਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਜਾਣਾ, ਕਿੱਥੇ ਖਾਣਾ, ਇਹ ਸਭ ਮਾਲਕ ਦਾ ਭਾਣਾ। ਇਹ ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ। ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ, ਤੂੰ ਚੁਗਦਾ ਫਿਰਦਾ ਜਿਹੜਾ ਏ। ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ। ਪੱਥਰਾਂ ਵਿੱਚ ਵੀ ਖਾਣ ਨੂੰ ਦਿੰਦਾ, ਫਿਕਰ ਕਾਦੀ ਰੁਜ਼ਗਾਰਾਂ ਦੀ। ਉਦਮ ਕਰਨਾ ਰੱਖ ਜਾਰੀ, ਰੁੱਤ ਦੂਰ ਨਹੀਂ ਬਹਾਰਾਂ ਦੀ। ਉਦਮ ਕਰਨਾ ਰੱਖ ਜਾਰੀ, ਰੁੱਤ ਦੂਰ ਨਹੀਂ ਬਹਾਰਾਂ ਦੀ। ਕਿਆਸ ਨਹੀਂ ਲੱਗਣਾ ਤੇਥੋਂ ਯਾਰਾ, ਜੱਟਾ ਉਹਦਾ ਘੇਰਾ ਏ। ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ, ਤੂੰ ਚੁਗਦਾ ਫਿਰਦਾ ਜਿਹੜਾ ਏ। ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ। ਛੱਡ ਕੇ ਕੂੰਜੋ ਦੂਰ ਆ ਜਾਂਦੀ, ਰੋਂਦੇ ਬੱਚੜੇ ਕੱਲਿਆਂ ਨੂੰ। ਉਹੀ ਪਾਲੇ ਉਹੀ ਸੰਭਾਲੇ ਸਾਡੇ ਵਰਗੇ ਝੱਲਿਆਂ ਨੂੰ।
ਉਹੀ ਪਾਲੇ ਉਹੀ ਸੰਭਾਲੇ ਸਾਡੇ ਵਰਗੇ ਝੱਲਿਆਂ ਨੂੰ। ਕਿਆਸ ਨਹੀਂ ਲੱਗਣਾ ਤੇਥੋਂ ਯਾਰਾ, ਜੱਟਾ ਉਹਦਾ ਘੇਰਾ ਏ। ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ, ਤੂੰ ਚੁਗਦਾ ਫਿਰਦਾ ਜਿਹੜਾ ਏ। ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ।